ਸਾਰੇ ਬਟਿੰਡਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਭ ਤੋਂ ਪਹਿਲਾਂ ਸਾਡੇ ਪ੍ਰੈਸ ਵੀਰਾਂ ਦਾ ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ ਇੱਥੇ ਹਾਜ਼ਰੀ ਦਿੱਤੀ ਹੈ ਉਹਨਾਂ ਦਾ ਧੰਨਵਾਦ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਨੂੰ ਲੈ ਕੇ ਜੋ ਆਪਾਂ ਕੁਝ ਮਹੀਨੇ ਪਹਿਲਾਂ ਅਨਾਉਂਸਮੈਂਟ ਕੀਤੀ ਸੀ ਕਿ ਆਪਾਂ ਵਾਰਡ ਵਾਈਜ਼ ਪੰਜਾਬ ਔਰਡਾਂ ਦਾ ਕ੍ਰਿਕਟ ਟੂਰਨਾਮੈਂਟ ਜੋ ਆਰਗੇਨਾਈਜ਼ ਕਰਾਵਾਂਗੇ ਜੋ ਕਿ ਪਾਰਟ ਹੋਗਾ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਆਪਣੇ ਬਠਿੰਡਾ ਵਾਸੀਆਂ ਨੂੰ ਆਪਣੇ ਯੂਥ ਨੂੰ ਡਰੱਗਸ ਦੀ ਚਪੇਟ ਤੋਂ ਦੂਰ ਲਜਾਣ ਵਾਸਤੇ ਤੇ ਨਸ਼ਿਆਂ ਤੋਂ ਦੂਰ ਲਜਾਣ ਵਾਸਤੇ ਇਹ ਮੁਹਿੰਮ ਦਾ ਇੱਕ ਹਿੱਸਾ ਜੋ ਹੈ ਉਹ ਇੰਟਰੋਡਿਊਸ ਕਰਾਨ ਲੱਗੇ ਜੀ ਤੇ ਅਸੀਂ ਤਾਂ ਇਹੀ ਚਾਹਨੇ ਆ ਕਿ ਬਠਿੰਡਾ ਵਾਸੀ ਜੋ ਵੀ ਨੇ ਜੇ ਨਸ਼ਾ ਕਰਨ ਦਾ ਸਿਰਫ ਸਪੋਰਟਸ ਦਾ ਕਰਨ ਖੇਡਾਂ ਦਾ ਕਰਨ ਜਾਂ ਗਰਾਊਂਡ ਦਾ ਕਰਨ ਤਾ ਕਰਕੇ ਅਸੀਂ ਸਾਡੀ ਸਾਰੀ ਟੀਮ ਦੇ ਨਾਲ ਮਿਲ ਕੇ ਇੱਕ ਮੁਹਿੰਮ ਦਾ ਹਿੱਸਾ ਬਣ ਕੇ ਇਹ ਪੰਜਾਬ ਔਰਡਾਂ ਦਾ ਟੂਰਨਾਮੈਂਟ ਸਟਾਰਟ ਕਰਵਾਉਣ ਦਾ ਐਲਾਨ ਕਰਨ ਜਾ ਰਹੇ ਹਾਂ ਜਿਹਦੇ ਵਿੱਚ 50 ਟੀਮਸ ਹੋਣਗੀਆਂ 50 ਔਰਡਸ ਦੀਆਂ ਤੇ 10 ਪੂਲ ਹੋਣਗੇ ਤੇ ਹਰ ਪੂਲ ਦੇ ਵਿੱਚ 10 ਮੈਚਸ ਹੋਣਗੇ ਟੋਟਲ 115 ਮੈਚ ਜੋ ਹੈ ਆਰਗੇਨਾਈਜ਼ ਕੀਤੇ ਜਾਣਗੇ ਹਰ ਮੈਚ ਦੇ ਵਿੱਚ ਪ੍ਰਾਈਜ਼ ਪ੍ਰਾਈਜ਼ਸ ਵੀ ਹੋਣਗੇ ਜਿਨ੍ਹਾਂ ਦਾ ਅਲੱਗ-ਅਲੱਗ ਮਹੱਤਵ ਹੈ ਜਿੱਦਾਂ ਕਿ ਕੈਚ ਆਫ ਦਾ ਮੈਚ ਨੋਟੇਬਲ 1 ਨੋਟੇਬਲ 2 ਬੈਸਟ ਪਰਫਾਰਮੈਂਸ ਤੇ ਮੈਨ ਆਫ ਦਾ ਮੈਚ ਦੇ ਪ੍ਰਾਈਜ਼ਸ ਵੀ ਵੰਡੇ ਜਾਣਗੇ ਇਹ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਦੀ ਜੋ ਮੋਹਮ ਚਲਾਈ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਦੇ ਵਿਜਨ ਸਦਕਾ ਉਹਨਾਂ ਦੇ ਦਿੱਤੇ ਗਏ ਮਾਰਗਦਰਸ਼ਨ ਸਦਕਾ ਅਸੀਂ ਇਹ ਆਰਗੇਨਾਈਜ਼ ਕਰਾਉਣ ਜਾ ਰਹੇ ਹਾਂ 28 دسمبر 2025 ਨੂੰ ਇੱਕ ਬਹੁਤ ਹੀ ਵੱਡਾ ਓਪਨਿੰਗ ਇਵੈਂਟ ਜੋ ਹੈ ਆਰਗੇਨਾਈਜ਼ ਕੀਤਾ ਜਾਊਗਾ ਜਿਦੇ ਵਿੱਚ ਬਹੁਤ ਵੱਡੇ ਬਾਲੀਵੁੱਡ ਸਟਾਰਸ ਤੇ ਪੰਜਾਬੀ ਸਿੰਗਰਸ ਤੇ ਕ੍ਰਿਕਟਰਸ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਸਾਡੇ ਨਾਲ ਮੌਜੂਦ ਹੋਣਗੇ ਇਸ ਮਹਿੰਮ ਦਾ ਹਿੱਸਾ ਬਣਨਗੇ ਤੇ ਸ਼ਹਿਰ ਵਾਸੀਆਂ ਨੂੰ ਮੋਟੀਵੇਟ ਕਰਨਗੇ ਕਿ ਉਹ ਵੱਧ ਚੜ ਕੇ ਇਸ ਇਵੈਂਟ ਦਾ ਪਾਰਟ ਬਨਨ ਤੇ ਪਾਰਟਿਸਿਪੇਟ ਕਰਨ ਤੇ ਸਾਡੇ ਸਾਰੇ ਪੰਜਾਬ ਨੂੰ ਇਹ ਮੋਟੀਵੇਟ ਕਰਨਗੇ ਕਿ ਨਸ਼ਿਆਂ ਦੀ ਚਪੇੜ ਤੋਂ ਆਪਾਂ ਦੂਰ ਜਾਈਏ ਇੰਨਾ ਕਹਿੰਦੇ ਹੋਏ ਮੈਂ ਸਾਰਿਆਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੁਹਾਨੂੰ ਇਸ ਤੋਂ ਬਾਅਦ ਇੱਕ ਅਸੀਂ ਸ਼ਾਰਟ ਵੀਡੀਓ ਵੀ ਦਿਖਾਵਾਂਗੇ ਜਿਹਦੇ ਵਿੱਚ ਸਾਰੀ ਇਸ ਇਵੈਂਟ ਦੀ ਡਿਸਕ੍ਰਿਪਸ਼ਨ ਹੋਊਗੀ ਸਾਰੇ ਜਿਹੜੇ ਸਾਡੇ ਸੈਲੀਬ੍ਰਿਟੀਜ਼ ਜਿਹੜਾ ਸਾਡਾ ਮਨੋ ਬਲਵਧਾਨ ਗਿਆ ਆ ਕੇ 28 ਤਰੀਕ ਨੂੰ ਜਾਂ ਓਪਨਿੰਗ ਇਵੈਂਟ ਦਾ ਪਾਰਟਿਸਿਪੇਟ ਆ ਪਾਰਟ ਹੋਣਗੇ ਜਿੱਦਾਂ ਕਿ ਨੋਰਾ ਸਿਸਟਰਸ ਜੋ ਕਿ ਬਹੁਤ ਵੱਡੇ ਗਾਇਕ ਨੇ ਤੇ ਮਾਸਟਰ ਸੁਲੇਮ ਤੇ ਅਮੀਸ਼ਾ ਪਟੇਲ ਜੋ ਬਾਲੀਵੁੱਡ ਦੀ ਕਾਫੀ ਵੱਡੀ ਸਿੰਗਰ ਨੇ ਔਰ ਸੌਰੀ ਐਕਟਰ ਨੇ ਐਕਟ੍ਰੈਸ ਨੇ ਤੇ ਜ਼ਰੀਨ ਖਾਨ ਵਰਗੇ ਇਹ ਅਦਾਕਾਰ ਆਪਣੇ ਨਾਲ ਮੌਜੂਦ ਹੋਣਗੇ 28 ਤਰੀਕ ਨੂੰ ਇਸ ਤੋਂ ਇਲਾਵਾ ਪੰਜਾਬੀ ਐਕਟਰਸ ਵੀ ਆਪਣਾ ਮਨੋਬਲ ਵਧਾਣ ਗਿਆ ਕਿ ਤੇ ਨਾਲੇ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਵੀ ਆਪਣੇ ਨਾਲ ਮੌਜੂਦ ਹੋਣਗੇ 28 ਨੂੰ ਇਹ ਬਹੁਤ ਹੀ ਵੱਡਾ ਇੱਕ ਆਗਾਜ਼ ਹੋਊਗਾ ਇਸ ਇਵੈਂਟ ਦਾ ਇਸ ਕ੍ਰਿਕਟ ਟੂਰਨਾਮੈਂਟ ਦੀ ਸਟਾਰਟ ਦਾ ਤੇ ਇਹੀ ਉਮੀਦ ਕਰਦੇ ਹਾਂ ਕਿ ਸਾਰੇ ਸ਼ਹਿਰ ਵਾਸੀ ਇਸ ਨਸ਼ਿਆਂ ਤੋਂ ਦੂਰ ਹੋਂਦੇ ਇਵੈਂਟ ਵਿੱਚ ਵੱਧ ਛੜ ਕੇ ਸਾਥ ਦੇਣਗੇ ਸਾਡਾ ਤੇ ਪਾਰਟਿਸਿਪੇਟ ਕਰੋ। ਥੈਂਕ ਯੂ। ਸਾਰੇ ਪ੍ਰੋਗਰਾਮ ਕਿੱਥੇ ਚੱਲ ਜਾਏਗਾ। ਇਹ ਪ੍ਰੋਗਰਾਮ ਦੀ ਡਿਟੇਲਸ ਅਸੀਂ ਹਜੇ ਤੁਹਾਨੂੰ ਅੱਗੇ ਸ਼ੇਅਰ ਕਰਾਂਗੇ ਇਹ ਇੱਕ ਇੰਟਰੋਡਕਟਰੀ ਪ੍ਰੈਸ ਕਾਨਫਰੰਸ ਹੈਗੀ ਤੁਹਾਨੂੰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਐਗਜੈਕਟ ਡਿਟੇਲਸ ਦਵਾਂਗੇ ਵੀ ਕਿੱਦਾਂ ਇਹਦੇ ਪਾਸਸ ਡਿਸਟ੍ਰਿਬਿਊਸ਼ਨ ਹੋਊਗੀ ਕਿਉਂਕਿ ਇਹ ਇਵੈਂਟ ਕੰਪਲੀਟਲੀ ਫ੍ਰੀ ਹੋਣ ਵਾਲਾ ਕਿੱਦਾਂ ਇਹਦੀ ਪਾਸਸਸ ਦੀ ਡਿਸਟ੍ਰਿਬਿਊਸ਼ਨ ਹੋਊਗੀ ਕਿੱਥੇ ਇਹ ਇਵੈਂਟ ਕੀਤਾ ਜਾਊਗਾ ਤੇ ਕਿੰਨੀ ਅਸੀਂ ਗੈਦਰਿੰਗ ਕਰਨ ਦੀ ਸੋਚ ਰਹੇ ਹਾਂ ਬਟ ਇਹ ਗੱਲ ਅ ਜੇ ਕੋਈ ਦੌਰ ਆਈ ਨਹੀਂ ਕਿ ਅਸੀਂ ਚਾਹਨੇ ਕਿ ਸਾਰਾ ਦਾ ਸਾਰਾ ਸ਼ਹਿਰ ਸਾਡੇ ਨਾਲ ਇਸ ਇਵੈਂਟ ਚ ਜਾਂ ਟੂਰਨਾਮੈਂਟ ਚ ਪਾਰਟਿਸਿਪੇਟ ਕਰੇ ਤੇ ਇੰਨਾ ਸ਼ਹਿਰ ਤੋਂ ਦੂਰ ਮੇਕਸਾ ਦਾ ਫਾਡਰ BCCI ਦੇ ਪ੍ਰੈਜ਼ੀਡੈਂਟ ਕਿ BCCI ਦਾ ਕੀ ਰੋਲ ਹੋਊਗਾ ਦੇੰਦ ਸਰ BCCI ਦੇ ਪਰਮਾਤਮਾ ਕਰਨ ਬਨਨ ਜਲਦੀ ਉਹਨੇ PC A ਦੇ ਨਹੀਂ ਚਲੋ ਆਪਣੇ ਪੰਜਾਬ ਐਸੋਸੀਏਸ਼ਨ ਦੇ ਤੇ ਉਹਨਾਂ ਦਾ ਕੀ ਸ਼ੁਕਰ ਮਗਰ ਉਹਨਾਂ ਦੀ ਗਾਈਡੈਂਸ ਬਹੁਤ ਰਹੇਗੀ ਸਰ ਉਹਨਾਂ ਨੇ ਐਸੇ ਕਈ ਟੂਰਨਾਮੈਂਟਸ ਪਹਿਲਾਂ ਆਰਗੇਨਾਈਜ਼ ਵੀ ਕੀਤੇ ਆ ਤੇ ਉਹਨਾਂ ਦਾ ਕਾਫੀ ਐਕਸਪੀਰੀਅੰਸ ਆ ਉਹਨਾਂ ਦੀ ਟੀਮ ਦੀ ਅਸੀਂ ਗਾਈਡੈਂਸ ਜ਼ਰੂਰ ਲਵਾਂਗੇ ਤੇ ਆਪਣੇ ਸ਼ਹਿਰ ਚ ਜਿੰਨੇ ਵੀ ਕੋਸਕੋ ਦੀਆਂ ਟੂਰਸ ਨੇ ਜਾਂ ਗਰਾਊਂਡਸ ਨੇ ਅਸੀਂ ਉਹਨਾਂ ਦਾ ਲਾਭ ਉਠਾਵਾਂਗੇ ਉਹਨਾਂ ਸਾਰਿਆਂ ਦੇ ਨਾਲ ਮਿਲ ਕੇ ਅਸੀਂ ਇਹ ਇਵੈਂਟ ਨੂੰ ਆਰਗੇਨਾਈਜ਼ ਕਰਾਂਗੇ ਠੀਕ ਹੈ ਇਹ ਵੀਡੀਓ ਜ਼ਰੂਰ ਦੇਖੋ